ਟੈਂਟੜਾ, ਆ ਵੇਖੋ, ਨਵਾਂ ਪੱਖਾ ਲੈ ਕੇ ਆਈ ਮੈਂ।
ਓ ਵਾਹ ਬਈ ਵਾਹ, ਆ ਤਾਂ ਰੰਗੇ ਲਾਤੇ। ਚੱਲ ਹੁਣ ਨਵੇਂ ਘਰ ਦੇ ਵਿੱਚ ਨਵਾਂ ਪੱਖਾ ਲਾ ਕੇ ਸੋਇਆ ਕਰਾਂਗੇ। ਉਹ ਆਇਆ ਕਿੰਨੇ ਕੁ ਦਾ ਹੈ?
ਪੂਰੇ ਦਸ ਹਜ਼ਾਰ ਦਾ ਲੈ ਕੇ ਆਈ ਆ।
ਉਹ ਤੇਰੀ ਭੈਣ ਨੂੰ, ਇੰਨਾ ਮਹਿੰਗਾ ਓਏ! ਉਹ ਤੈਨੂੰ ਤਾਂ ਲੁੱਟ ਲਿਆ ਉਹਨਾਂ ਨੇ। ਇਹੋ ਜੀ ਕੀ ਖਾਸ ਗੱਲ ਹੈ ਇਹਦੇ 'ਚ?
ਇਹਦੇ ਵਿੱਚ ਤਾਂ ਬਹੁਤ ਵੱਡੀ ਖਾਸੀਅਤ ਆ, ਜਦੋਂ ਲਾਈਟ ਜਾਂਦੀ ਹੈ ਨਾ ਜੀ, ਇਹ ਆਪਦੇ ਆਪ ਹੀ ਬੰਦ ਹੋ ਜਾਂਦਾ।
ਉਹ ਤਾਂ ਹੀ ਨਹੀਂ ਮੈਂ ਯਾਰ ਤੈਨੂੰ ਪੈਸੇ ਦੇ ਕੇ ਤੋਰਦਾ ਹੁੰਦਾ। ਕਿਹਾ ਤਾਂ ਮੈਂ ਤੈਨੂੰ ਮੰਮੀ ਦੀ ਦਵਾਈ ਲਿਆਉਣ ਵਾਸਤੇ ਸੀ ਵੀ ਉਹ ਮਾੜੀ ਮੋਟੀ ਪਤਲੀ ਹੋ ਜਾਊਗੀ, ਤੇ ਤੂੰ ਆ ਟੁੱਟਿਆ ਜਿਹਾ ਪੱਖਾ ਲੈ ਆਈ ਐ।
ਉਹ ਦੁਕਾਨ ਵਾਲੇ ਕਹਿੰਦੇ ਦਵਾਈਆਂ ਖਾ ਕੇ ਵਜਨ ਘਟਾਇਆ ਤੇ ਕੀ ਘਟਾਇਆ। ਉਹਨਾਂ ਨੇ ਮੈਨੂੰ ਇੰਸਟਾਗ੍ਰਾਮ ਦੀ ਇੱਕ ਆਈਡੀ ਦੱਸੀ ਹੈ, ਬਾਜਵਾ ਨਿਊਟ੍ਰੀਸ਼ਨ ਸੈਂਟਰ। ਇਹਨਾਂ ਨਾਲ ਕੰਟੈਕਟ ਕਰਕੇ ਆਪਾਂ weight lose ਜਾਂ ਗੇਨ ਕਰ ਸਕਦੇ ਹਾਂ।
ਉਹ ਅੱਛਾ ਯਾਰ।
ਹਾਂ, ਇਹ ਥੋੜਾ ਬਹੁਤਾ ਖਾਣ ਪੀਣ ਦਾ ਪਰਹੇਜ਼ ਦੱਸ ਕੇ, ਥੋੜੀ ਬਹੁਤ ਐਕਸਰਸਾਈਜ਼ ਦੱਸ ਕੇ ਦਿਨਾਂ ਦੇ ਵਿੱਚ ਹੀ ਆਪਣਾ weight lose ਕਰ ਦੇਣਗੇ।
ਤੇ ਇਹਨਾਂ ਨਾਲ ਕਨੈਕਟ ਕਿਵੇਂ ਕਰੀਏ?
ਆਈਡੀ ਮੈਂ ਨੀਚੇ ਮੈਂਸ਼ਨ ਕੀਤੀ ਹੈ, ਸਕਰੀਨ ਤੇ ਮੈਂ ਇਹਨਾਂ ਨੰਬਰ ਪਾਇਆ। ਜੇਕਰ ਤੁਸੀਂ ਵੀ weight lose ਜਾਂ ਗੇਨ ਕਰਨਾ ਚਾਹੁੰਦੇ ਹੋ, ਤੁਸੀਂ ਇਹਨਾਂ ਨਾਲ ਕੰਟੈਕਟ ਕਰ ਸਕਦੇ ਹੋ। ਗੱਲ ਸੁਣੋ ਜੀ, ਤੁਸੀਂ ਰੋਜ਼ ਮੈਨੂੰ ਕਹਿੰਦੇ ਰਹਿੰਦੇ ਹੋ ਨਾ ਵੀ ਤੂੰ ਮੈਨੂੰ ਆਪਦਾ ਗੁਲਾਮ ਬਣਾ ਕੇ ਰੱਖਦੀ ਐ। ਲੈ, ਅੱਜ ਤੋਂ ਬਾਅਦ ਤੁਸੀਂ ਆਜ਼ਾਦ ਹੋ, ਪਰ ਤੁਹਾਨੂੰ ਮੇਰੀ ਇੱਕ ਸ਼ਰਤ ਮੰਨਣੀ ਪਊਗੀ।
ਅੱਛਾ, ਫਿਰ ਤਾਂ ਮੇਰੀ ਵੀ ਸੁਣੀ ਗਈ, ਮੈਂ ਤੇਰੀ ਮੰਨ ਲੂੰਗਾ ਗੱਲ, ਦੱਸ।
ਚੱਲ ਠੀਕ ਆ ਫਿਰ, ਤੁਹਾਨੂੰ ਮੇਰੇ ਪਸੰਦ ਦੀਆਂ ਚਾਰ ਜਨਾਨੀਆਂ ਚੋਂ ਇੱਕ ਜਨਾਨੀ ਨੂੰ ਨਾਲੇ ਤਾਂ ਸ਼ਾਪਿੰਗ ਕਰਾਉਣੀ ਪਊਗੀ, ਨਾਲੇ ਉਹਨੂੰ ਸ਼ਿਮਲੇ ਘੁਮਾਉਣਾ ਪਊਗਾ।
ਆਏ ਹਾਏ, ਫਿਰ ਤਾਂ ਭਾਗ ਹੀ ਖੁੱਲ ਗਏ ਮੇਰੇ। ਕਿਹੜੀਆਂ ਨੇ ਉਹ ਜਨਾਨੀਆਂ?
ਪਹਿਲੇ ਨੰਬਰ ਤੇ ਤਾਂ ਮੈਂ, ਦੂਜੇ ਨੰਬਰ ਤੇ ਤੁਹਾਡੀ ਮਾਂ ਦੀ ਨੂੰਹ, ਤੇ ਤੀਜੇ ਨੰਬਰ ਤੇ ਤੁਹਾਡੇ ਬੱਚਿਆਂ ਦੀ ਮਾਂ, ਤੇ ਚੌਥੇ ਨੰਬਰ ਤੇ ਤੁਹਾਡੇ ਭਰਾ ਦੀ ਭਾਬੀ। ਤੇ ਹੁਣ ਬੰਦਿਆਂ ਵਾਂਗੂ ਇੱਕ ਜਨਾਨੀ ਚੁਣ ਕੇ ਉਹਨੂੰ ਸ਼ਾਪਿੰਗ ਕਰਾ ਦੇ, ਨਹੀਂ ਮੈਂ ਤੇਰੇ ਹਲਕ 'ਚ ਡੰਡਾ ਦੇ ਦੂੰ।
ਮੇਰੇ ਕੋਲ ਤਾਂ ਪੈਸੇ ਹੈ ਨਹੀਂ, ਸ਼ਾਪਿੰਗ ਕਿੱਥੋਂ ਕਰਾਦਾ?
ਅੱਛਾ, ਜੇ ਤੇਰੇ ਕੋਲੇ ਪੈਸੇ ਜਾਣੇ, ਤੂੰ ਕੀ ਆਨਲਾਈਨ ਵਰਕ ਕਰ ਲੈ।
ਅੱਛਾ, ਉਹ ਕਿਵੇਂ?
ਇੰਸਟਾਗ੍ਰਾਮ ਤੇ ਇੱਕ ਪੇਜ ਹੈ ਮਨਦੀਪ ਢੀਂਡਸਾ ਮੈਡਮ ਦਾ, ਉਹਨਾਂ ਦੇ ਬਾਇਓ ਦੇ ਵਿੱਚ ਲਿੰਕ ਹੈ। ਉੱਥੋਂ ਫਾਰਮ ਫਿਲ ਕਰਕੇ ਆਪਾਂ ਘਰ ਬੈਠੇ ਬਹੁਤ ਵਧੀਆ ਪੈਸੇ ਅਰਨਿੰਗ ਕਰ ਸਕਦੇ ਹਾਂ। ਇਹਦੇ ਵਿੱਚ ਸਟੂਡੈਂਟ, ਹਾਊਸ ਵਾਈਫ, ਜੇਕਰ ਕੋਈ ਪਰਸਨ ਜੌਬ ਕਰਦਾ ਹੈ, ਉਹ ਵੀ ਇਸ ਵਿੱਚ ਕੰਮ ਕਰਕੇ ਬਹੁਤ ਵਧੀਆ ਪੈਸੇ ਅਰਨਿੰਗ ਕਰ ਸਕਦਾ ਹੈ।
ਤੇ ਇਹਨਾਂ ਨਾਲ ਕਨੈਕਟ ਕਿਵੇਂ ਕਰੀਏ?
ਆਈਡੀ ਮੈਂ ਨੀਚੇ ਮੈਂਸ਼ਨ ਕੀਤੀ ਹੈ, ਨਾਲ ਕੋਲੈਬ ਕੀਤੀ ਹੈ। ਤੁਸੀਂ ਵੀ ਜਾਓ ਤੇ ਫਾਰਮ ਫਿਲ ਕਰੋ, ਘਰ ਬੈਠੇ ਬਹੁਤ ਵਧੀਆ ਪੈਸੇ ਅਰਨਿੰਗ ਕਰੋ। ਵੇ ਕੀ ਗੱਲ ਹੋ ਗਈ, ਐ ਮੂੰਹ ਲਟਕਾਈ ਆਉਣਾ ਹੈ?
ਉਹ ਕੁਛ ਨਹੀਂ ਯਾਰ, ਮਿਸਤਰੀ ਪੈਸੇ ਮੰਗੀ ਜਾਂਦੇ ਨੇ, ਸਾਲੀ ਜੇਬ 'ਚ ਪੰਜੀ ਨਹੀਂ। ਹੁਣ ਇਹਨਾਂ ਨੂੰ ਪੈਸੇ ਕਿੱਥੋਂ ਦੇਵਾਂ?
ਉਹ ਤੂੰ ਕਿਉਂ ਟੈਨਸ਼ਨ ਲਈ ਐ? ਤੈਨੂੰ ਨਹੀਂ ਪਤਾ ਮੇਰਾ ਭਰਾ ਨੋਟਾਂ ਦੀ ਮਸ਼ੀਨ ਐ, ਐ ਪੈਸੇ ਲੈ ਕੇ ਆਜੂ ਐ। ਹੁਣੇ ਲਾਉਣੀ ਫੋਨ ਮੈਂ ਉਹਨੂੰ। ਹੈਲੋ ਵੀਰੇ।
ਉਹ ਸਤਿ ਸ੍ਰੀ ਅਕਾਲ ਭੈਣੇ, ਅੱਜ ਕਿਵੇਂ ਯਾਦ ਕੀਤਾ ਆਪਣੇ ਵੀਰ ਨੂੰ?
ਵੇ ਕੁਛ ਨਹੀਂ ਵੀਰੇ, ਘਰੇ ਮਿਸਤਰੀ ਲਾਏ ਨੇ, ਹੁਣ ਜੇਬ 'ਚ ਇੱਕ ਰੁਪਈਆ ਨਹੀਂ, ਕਿਤੋਂ ਨਾ ਕਿਤੋਂ ਪੰਜਾਹ ਹਜ਼ਾਰ ਦਾ ਹੀਲਾ ਕਰਕੇ ਦੇ।
ਲੈ ਅੱਛਾ ਭੈਣੇ, ਚੱਲ ਕੋਈ ਨਾ, ਮੈਂ ਹੁਣੇ ਤੇਰੇ ਘਰੇ ਆਉਣਾ।
ਉਹ ਇੱਥੇ ਬੈਠਾ ਪੰਜ ਲੱਡੂ ਖਾ ਗਿਆ, ਕਹਿ ਇਹਨੂੰ।
ਵੀਰੇ, ਮਿਸਤਰੀਆਂ ਨੇ ਜਾਣਾ ਸੀ, ਪੈਸੇ ਫਿਰ ਨਕਦ ਦੇਂਗਾ ਕਿ ਗੂਗਲ ਪੇ ਕਰੇਂਗਾ?
ਕਿਹੜੇ ਪੈਸੇ ਭੈਣੇ? ਮੈਂ ਤੁਹਾਡੇ ਘਰ ਤਾਂ ਆਇਆ, ਮੈਂ ਕਿਹਾ ਚੱਲ ਸ਼ੁਕਰੀਆ ਦਾ ਕਰਿਆ ਏ ਵੀ ਤੁਸੀਂ ਮੈਨੂੰ ਇੰਨਾ ਕਾਬਲ ਸਮਝਿਆ। ਮੇਰੇ ਕੋਲ ਪੰਜਾਹ ਹਜ਼ਾਰ ਰੁਪਇਆ ਕਿੱਥੇ ਹੈ?
ਭੈਣ ਦਾ ਯਾਰ, ਅੱਧਾ ਕਿਲੋ ਲੱਡੂ ਖਾ ਗਿਆ, ਚੱਕ ਇਹਦੇ ਅੱਗੋਂ।